ਦੋਸਤੋ, ਯਕੀਨ ਮੰਨਿਓ, ਅੱਜ ਦੀ ਕਹਾਣੀ ਤੁਹਾਡਾ ਵੀ ਸਿਰ ਘੁਮਾ ਕੇ ਰੱਖ ਦਊਗੀ ਤਾਂ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਲਿਆ ਦਊਗੀ, ਕਿਉਂਕਿ ਅੱਜ ਦੀ ਕਹਾਣੀ ਇੱਕ ਐਸੇ ਸੀਰੀਅਲ ਕਿਲਰ ਦੀ ਹੈ ਜਿਹਨੇ ਅਮਰੀਕਾ ਤੇ ਕੈਨੇਡਾ ਦੇ ਬਹੁਤ ਵੱਡੇ ਵੱਡੇ ਸੀਰੀਅਲ ਕਿਲਰਾਂ ਨੂੰ ਵੀ ਪਿੱਛੇ ਛੱਡ ਦਿੱਤਾ ਸੀਗਾ, ਕਿਉਂਕਿ ਇਸ ਸੀਰੀਅਲ ਕਿਲਰ ਨੇ ਸੌ ਬੱਚਿਆਂ ਨੂੰ ਜਿੰਦਿਆਂ ਨੂੰ ਵੱਢ ਕੇ ਉਹਨਾਂ ਨੂੰ ਤੇਜ਼ਾਬ ਦੇ ਡਰੰਮਾਂ ਵਿੱਚ ਪਾ ਕੇ ਸਾਰੀ ਰਾਤ ਰੱਖਦਾ ਸੀਗਾ, ਤਾਂ ਸਵੇਰੇ ਫਲੱਸ਼ ਦੇ ਵਿੱਚ ਉਹਨਾਂ ਨੂੰ ਰੋੜ ਦਿੰਦਾ ਸੀਗਾ। ਤੇ ਮੇਰੀ ਪਹਿਲੇ ਹੀ ਸਾਰਿਆਂ ਨੂੰ ਵਾਰਨਿੰਗ ਆ, ਪਲੀਜ਼ ਬੱਚੇ ਤੇ ਕਮਜ਼ੋਰ ਦਿਲ ਵਾਲੇ ਇਹ ਵੀਡੀਓ ਨੂੰ ਬਿਲਕੁਲ ਨਾ ਦੇਖਣ। ਜਿਹੜੇ ਸੁਣ ਸਕਦੇ ਆ ਸਿਰਫ ਉਹੀ ਵੀਡੀਓ ਨੂੰ ਸੁਣਨ। ਤੇ ਟਾਈਮ ਨਾ ਵੇਸਟ ਕਰਦੇ ਆ, ਆਪਾਂ ਚੱਲਦੇ ਆ ਸਿੱਧਾ ਹੀ ਅੱਜ ਦੀ ਕਹਾਣੀ ਵੱਲ। ਦੋਸਤੋ, ਕਹਾਣੀ ਹੈਗੀ ਆ ਪਾਕਿਸਤਾਨ ਦੀ। ਬਾਈ ਨਵੰਬਰ ਉੱਨੀ ਸੌ ਨੜਿਨਵੇਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਇੱਕ ਲੈਟਰ ਮਿਲਦਾ, ਜਿਹਦੇ ਵਿੱਚ ਲਿਖਿਆ ਸੀਗਾ, ਮੈਂ ਸੌ ਮਾਵਾਂ ਦੇ ਬੱਚਿਆਂ ਨੂੰ ਬਿਨਾਂ ਕਫਨ ਤੋਂ ਗਟਰ ਦੇ ਰਾਹੀਂ ਦੂਸਰੀ ਦੁਨੀਆ ਦੇ ਵਿੱਚ ਭੇਜੂੰਗਾ, ਤੇ ਅੱਜ ਮੇਰਾ ਮਿਸ਼ਨ ਇਹ ਕੰਪਲੀਟ ਹੋ ਗਿਆ ਆ, ਤੇ ਮੈਂ ਚਾਹਨਾ ਤੁਸੀਂ ਸਾਰੀ ਦੁਨੀਆ ਨੂੰ ਦੱਸੋ ਵੀ ਮੈਂ ਕੀ ਕਾਂਡ ਕੀਤਾ ਸੀਗਾ ਜਿਹਨੂੰ ਸਾਰੀ ਦੁਨੀਆ ਜ਼ਿੰਦਗੀ 'ਚ ਕਦੇ ਨਾ ਭੁੱਲ ਸਕੇ। ਤਾਂ ਪੁਲਿਸ ਵਾਲਿਆਂ ਨੇ ਇਸ ਲੈਟਰ ਨੂੰ ਇਗਨੋਰ ਕਰ ਦਿੱਤਾ। ਤਾਂ ਥੋੜੇ ਹੀ ਟਾਈਮ ਬਾਅਦ ਇਹੀ ਸੇਮ ਇਦਾਂ ਦਾ ਇੱਕ ਲੈਟਰ ਨਿਊਜ਼ ਰਿਪੋਰਟਰ ਦੇ ਕੋਲ ਪਹੁੰਚਦਾ ਆ, ਜਿਹੜਾ ਨਿਊਜ਼ ਪੇਪਰ ਬਣਾਉਂਦੇ ਆ। ਤੇ ਜਦੋਂ ਹੀ ਉਹ ਨਿਊਜ਼ ਲੈਟਰ ਵਾਲਾ ਇਸ ਲੈਟਰ ਨੂੰ ਪੜ੍ਹਦਾ ਤੇ ਉਹਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਜੋ ਉਹਦੇ ਵਿੱਚ ਲਿਖਿਆ ਹੁੰਦਾ ਆ। ਤੇ ਉਹਦੇ ਵਿੱਚ ਐਡਰੈਸ ਵੀ ਲਿਖਿਆ ਹੁੰਦਾ, ਕਹਿੰਦਾ ਤੁਸੀਂ ਉੱਥੇ ਜਾਓਗੇ ਤੁਹਾਨੂੰ ਉੱਥੇ ਬੱਤੀ ਤੋਂ ਚੌਂਤੀ ਪੇਜਾਂ ਦੀ ਇੱਕ ਡਾਇਰੀ ਮਿਲੂਗੀ, ਉਸ ਦੇ ਵਿੱਚ ਮੈਂ ਸਾਰਾ ਕਾਂਡ ਲਿਖਿਆ ਹੋਇਆ ਆ, ਤੇ ਆਹ ਉੱਥੇ ਐਡਰੈਸ ਆ ਤੇ ਤੁਸੀਂ ਜਾਓ। ਤੇ ਉਹ ਨਿਊਜ਼ ਐਡੀਟਰ ਜਿਹੜਾ ਸੀਗਾ ਉਹਨੂੰ ਵੀ ਪਹਿਲੇ ਲੱਗਾ ਵੀ ਸ਼ਾਇਦ ਜ਼ਰੂਰ ਕੋਈ ਫੇਕ ਨਿਊਜ਼ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਨੇ ਸੋਚਿਆ ਵੀ ਸ਼ਾਇਦ ਕੀ ਪਤਾ ਇਹ ਸੱਚ ਵੀ ਹੋ ਸਕਦਾ ਆ। ਤਾਂ ਉਹ ਆਪਣੇ ਇੱਕ ਨਿਊਜ਼ ਰਿਪੋਰਟਰ ਨੂੰ ਲੈ ਕੇ ਉਸ ਘਰ ਦੇ ਵਿੱਚ ਜੋ ਲੋਕੇਸ਼ਨ ਮਿਲਦੀ ਆ ਉੱਥੇ ਜਾਂਦਾ ਆ। ਤਾਂ ਜਿੱਦਾਂ ਹੀ ਉਹ ਘਰ ਦੇ ਵਿੱਚ ਪਹੁੰਚਦੇ ਆ ਤਾਂ ਦੇਖਦੇ ਸਾਹਮਣੇ ਤਾਲਾ ਲੱਗਾ ਹੁੰਦਾ, ਤੇ ਚਲੋ ਉਹ ਕੰਧ ਟੱਪ ਕੇ ਘਰ ਦੇ ਅੰਦਰ ਜਾਂਦੇ ਆ, ਕਿਉਂਕਿ ਬਾਹਰ ਬਹੁਤ ਗੰਦੀ ਸਮੈਲ ਆ ਰਹੀ ਸੀ। ਜਿੱਦਾਂ ਹੀ ਉਹ ਘਰ ਦੇ ਅੰਦਰ ਕੰਧ ਟੱਪ ਕੇ ਪਹੁੰਚਦੇ ਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਦੀ ਜ਼ਮੀਨ ਖਿਸਕ ਜਾਂਦੀ ਜੋ ਉੱਥੋਂ ਦਾ ਮਾਹੌਲ ਦੇਖਦੇ ਆ। ਉਹ ਸਾਹਮਣੇ ਦੇਖਦੇ ਆ ਵੀ ਆਸੇ-ਪਾਸੇ ਕੰਧਾਂ ਸਾਰੀਆਂ ਖੂਨ ਦੇ ਨਾਲ ਲਿਬੜੀਆਂ ਹੁੰਦੀਆਂ ਆ, ਪੂਰਾ ਘਰ ਤਹਿਸ-ਨਹਿਸ ਹੋਇਆ ਹੁੰਦਾ। ਤੇ ਇੱਕ ਕਮਰੇ ਦੇ ਵਿੱਚ ਜਾਂਦੇ ਉੱਥੇ ਤਿਰਾਸੀ ਬੂਟਾਂ ਦੇ ਜੋੜੇ ਮਿਲਦੇ ਆ ਤੇ ਇੱਕ ਬੋਰੇ ਦੇ ਵਿੱਚ ਬਹੁਤ ਸਾਰੇ ਕੱਪੜੇ ਬੱਚਿਆਂ ਦੇ ਭਰੇ ਹੁੰਦੇ ਆ। ਤੇ ਫਿਰ ਉਹ ਨਿਊਜ਼ ਰਿਪੋਰਟਰ ਦੂਸਰੇ ਕਮਰੇ ਦੇ ਵਿੱਚ ਜਾਂਦਾ ਤੇ ਉੱਥੇ ਦੇਖਦੇ ਆ ਵੀ ਬਹੁਤ ਵੱਡੇ ਵੱਡੇ ਡਰਮ ਪਏ ਹੁੰਦੇ ਆ। ਤੇ ਜਿੱਦਾਂ ਹੀ ਉਹ ਡਰਮ ਨੂੰ ਖੋਲ ਕੇ ਦੇਖਦੇ ਆ ਤਾਂ ਉਹ ਤੋਂ ਬਹੁਤ ਗੰਦੀ ਸਮੈਲ ਬਾਹਰ ਆਉਂਦੀ ਆ, ਤੇ ਉਹ ਡਰਮ ਦੇ ਵਿੱਚ ਐਸਿਡ ਭਰਿਆ ਹੁੰਦਾ ਤੇ ਉਹਦੇ ਵਿੱਚ ਲੋਥੜੇ ਪਏ ਹੁੰਦੇ ਆ, ਤੇ ਉਸ ਡਰਮ ਦੇ ਵਿੱਚੋਂ ਲਗਾਤਾਰ ਬਹੁਤ ਗੰਦੀ ਸਮੈਲ ਆ ਰਹੀ ਸੀ। ਇਹ ਚੀਜ਼ ਤੋਂ ਘਬਰਾ ਕੇ ਉਹ ਫਟਾਫਟ ਬਾਹਰ ਆਏ ਤਾਂ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਵੀ ਇੱਥੇ ਬਹੁਤ ਵੱਡਾ ਕਾਂਡ ਹੋਇਆ ਆ, ਪਲੀਜ਼ ਤੁਸੀਂ ਜਲਦੀ ਆਓ। ਤੇ ਜਿੱਦਾਂ ਹੀ ਪੁਲਿਸ ਫਟਾਫਟ ਉੱਥੇ ਪਹੁੰਚਦੀ ਆ, ਉਹ ਵੀ ਘਰ ਦਾ ਤਾਲਾ ਤੋੜ ਕੇ ਅੰਦਰ ਜਾਂਦੀ ਤਾਂ ਤੇ ਸਾਈਡ ਦੇ ਉੱਤੇ ਹੀ ਉਹਨਾਂ ਨੂੰ ਕਈ ਇਨਸਾਨਾਂ ਦੇ ਬੋਡੀ ਪਾਰਟ ਕੱਟੇ ਹੋਏ ਮਿਲਦੇ ਆ। ਤੇ ਉਹ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਆ ਵੀ ਛੋਟੇ ਜਿਹੇ ਘਰ ਦੇ ਵਿੱਚ ਐਡਾ ਵੱਡਾ ਕਾਂਡ ਕੌਣ ਤੇ ਕਿੱਦਾਂ ਕਰ ਸਕਦਾ ਆ। ਜਿਨ੍ਹਾਂ ਨੂੰ ਲੱਗਦਾ ਇਹ ਗੱਪ ਹੈ, ਇਹਦੀਆਂ ਜਿੰਨੀਆਂ ਕੁ ਪੋਸੀਬਲ ਹੋ ਸਕਿਆ ਫੋਟੋਆਂ ਮੈਂ ਇੱਥੇ ਪਾ ਦੂੰਗਾ, ਜੇ ਨਾ ਹੋ ਸਕਿਆ ਉਹ ਸਾਰੀਆਂ ਫੋਟੋਆਂ ਮੈਂ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਤੇ ਵੀਡੀਓਜ਼ ਦੀਆਂ ਛੋਟੀਆਂ-ਛੋਟੀਆਂ ਕਲਿੱਪਸ ਵੀ ਹੈਗੀਆਂ, ਮੈਂ ਤੁਹਾਨੂੰ ਉਹ ਵੀ ਸੈਂਡ ਕਰ ਦੂੰਗਾ ਇਸ ਕੇਸ ਦੇ ਰਿਲੇਟਡ, ਜਿਨ੍ਹਾਂ ਨੂੰ ਲੱਗਦਾ ਗੱਪ ਆ, ਕਿਉਂਕਿ ਬਹੁਤ ਸਾਰੇ ਮੈਨੂੰ ਲੋਕੀ ਕਮੈਂਟ ਕਰ ਕਰਕੇ ਦੱਸਦੇ ਆ ਵੀ ਭਰਾਵਾ ਤੂੰ ਝੂਠ ਮਾਰਦਾ, ਗੱਪ ਮਾਰਦਾ ਆ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, Javed Iqbal Pakistani serial killer search ਮਾਰੋ, ਤੁਹਾਨੂੰ ਨਾ ਸਾਰੀ ਡਿਟੇਲ ਮਿਲੀ ਤਾਂ ਭਰਾਵਾ ਮੈਨੂੰ ਅਨਫੋਲੋ ਕਰ ਦਿਓ ਭਾਵੇਂ। ਬਾਕੀ ਆਪਾਂ ਕਹਾਣੀ ਅੱਗੇ ਵਧਾਉਂਦੇ ਆ। ਤਾਂ ਫਿਰ ਉਹ ਇੱਕ ਹੋਰ ਕਮਰੇ ਦੇ ਵਿੱਚ ਜਾਂਦੇ ਤਾਂ ਉੱਥੇ ਬਹੁਤ ਸਾਰੀਆਂ ਗੇਮ ਮਸ਼ੀਨਾਂ ਪਈਆਂ ਹੁੰਦੀਆਂ, ਉਹਦੀਆਂ ਫੋਟੋਆਂ ਤੁਸੀਂ ਆਹ ਦੇਖ ਸਕਦੇ ਆ ਸਾਹਮਣੇ। ਤੇ ਬੱਚਿਆਂ ਦੇ ਰਿਲੇਟਡ ਉੱਥੇ ਬਹੁਤ ਸਾਰੇ ਕੱਪੜੇ ਤਾਂ ਬਹੁਤ ਸਾਰੀਆਂ ਚੀਜ਼ਾਂ ਖਿਲਰੀਆਂ ਪਈਆਂ ਹੁੰਦੀਆਂ। ਤੇ ਉੱਥੇ ਹੀ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਉਹੀ ਛੱਤੀ ਬੱਤੀ ਤੋਂ ਛੱਤੀ ਪੇਜਾਂ ਦੀ ਡਾਇਰੀ ਵੀ ਮਿਲ ਜਾਂਦੀ। ਉਸ ਡਾਇਰੀ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀਗਾ ਵੀ ਮੈਂ ਇਹ ਕਿਹੜਾ ਮੁੰਡਾ ਕਦੋਂ ਤੇ ਕਿੱਥੇ ਚੱਕਿਆ ਤੇ ਮੈਂ ਕਿੱਦਾਂ ਇਹਨੂੰ ਖਤਮ ਕੀਤਾ ਆ ਤੇ ਕਿਹੜੇ ਇਹਨਾਂ ਦੇ ਬੋਡੀ ਪਾਰਟ ਨੇ ਮੈਨੂੰ ਅਟਰੈਕਟ ਕੀਤਾ ਸੀਗਾ ਤੇ ਇਹਨਾਂ ਸਾਰਿਆਂ ਨੂੰ ਖਤਮ ਕਰਨ ਦੇ ਵਿੱਚ ਮੇਰਾ ਕਿੰਨਾ ਖਰਚਾ ਆਇਆ, ਉਹ ਟੋਟਲ ਸਾਰਾ ਡਾਇਰੀ ਦੇ ਵਿੱਚ ਲਿਖ ਕੇ ਉਹਨੇ ਉਹ ਡਾਇਰੀ ਸਾਹਮਣੇ ਰੱਖੀ ਹੋਈ ਸੀਗੀ ਤਾਂ ਕਿ ਪੁਲਿਸ ਵਾਲੇ ਜਦੋਂ ਆਉਣ ਤੇ ਉਹਨਾਂ ਨੂੰ ਉਹ ਮਿਲ ਜਾਵੇ। ਤਾਂ ਸਾਈਡ ਦੇ ਉੱਤੇ ਕੰਧਾਂ ਤੇ ਬਹੁਤ ਵੱਡੇ ਵੱਡੇ ਕਾਰਡ ਲਿਖੇ ਹੋਏ ਸੀਗੇ ਤੇ ਉਹਨਾਂ ਵਿੱਚ ਲਿਖਿਆ ਸੀਗਾ ਵੀ ਮੈਂ ਹੁਣ ਆਹ ਸਾਰਾ ਕਾਂਡ ਕਰਕੇ ਮੇਰਾ ਮਿਸ਼ਨ ਖਤਮ ਹੋ ਗਿਆ, ਮੈਂ ਰਾਵੀ ਨਦੀ ਦੇ ਵਿੱਚ ਸੁਸਾਈਡ ਕਰਨ ਵਾਸਤੇ ਚੱਲਿਆ ਆ। ਤੇ ਪਾਕਿਸਤਾਨ ਦੇ ਇਤਿਹਾਸ ਦਾ ਸਭ ਤੋਂ ਵੱਡਾ ਮਿਸ਼ਨ ਆ ਰਹਿ ਗਿਆ ਸੀਗਾ ਵੀ ਉਸ ਨੂੰ ਲੱਭਣਾ। ਤੇ ਫਿਰ ਉਹਨਾਂ ਨੇ ਰਾਵੀ ਨਦੀ ਦੇ ਵਿੱਚ ਜਾ ਕੇ ਮਛੁਆਰਿਆਂ ਨੂੰ ਦੱਸਿਆ ਵੀ ਮਛੁਆਰੇ ਫਟਾਫਟ ਡੁਬਕੀਆਂ ਲਾ ਲਾ ਕੇ ਉਹਦੀ ਬੋਡੀ ਲੱਭਣ ਲੱਗ ਗਏ, ਬਟ ਉਹਦੀ ਬੋਡੀ ਨਹੀਂ ਲੱਭਦੀ। ਤੇ ਕਈ ਦਿਨਾਂ ਬਾਅਦ ਉਨੱਤੀ ਦਸੰਬਰ ਉੱਨੀ ਸੌ ਨੜਿਨਵੇਂ ਨੂੰ Javed Iqbal ਆਪ ਆ ਕੇ ਨਿਊਜ਼ ਰਿਪੋਰਟਰਾਂ ਨੂੰ ਸਰੈਂਡਰ ਕਰ ਦਿੰਦਾ ਆ ਤਾਂ ਪੁਲਿਸ ਵਾਲੇ ਉਹਨੂੰ ਚੱਕ ਕੇ ਲੈ ਜਾਂਦੇ ਆ। ਤੇ ਫਿਰ ਜਦੋਂ ਪੁਲਿਸ ਵਾਲਿਆਂ ਨੂੰ ਜਾਵੇਦ ਸਰੈਂਡਰ ਕਰ ਦਿੰਦਾ ਵਾ ਤੇ ਫਿਰ ਕਈ ਘੰਟਿਆਂ ਤੱਕ ਇਹਦੇ ਤੋਂ ਪੁੱਛਗਿੱਛ ਹੁੰਦੀ ਆ। ਤੇ ਤੁਹਾਨੂੰ ਦੱਸਦਾ ਮੈਂ ਵੀ ਇਹ ਸਾਰੇ ਕਾਂਡ ਦੀ ਸ਼ੁਰੂਆਤ ਕਿੱਥੋਂ ਹੋਈ ਆ, ਇਹਦਾ ਪਾਸਟ ਕੀ ਸੀਗਾ ਤੇ ਇਹ ਇੱਥੇ ਤੱਕ ਕਿੱਦਾਂ ਪਹੁੰਚਿਆ। Javed Iqbal ਬਹੁਤ ਅਮੀਰ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ ਤੇ ਇਹਦੇ ਅੱਠ ਭੈਣ ਭਰਾ ਸੀਗੇ ਟੋਟਲ, ਤੇ ਇਹਨਾਂ ਵਿੱਚੋਂ ਇਹ ਛੇਵੇਂ ਨੰਬਰ ਦੇ ਉੱਤੇ ਆਉਂਦਾ ਸੀਗਾ। ਬਾਕੀ ਸਾਰੇ ਬਿਲਕੁਲ ਸਹੀ ਸੀਗੇ, ਬਟ ਇਹਦੀਆਂ ਹਰਕਤਾਂ ਸ਼ੁਰੂ ਤੋਂ ਹੀ ਬਹੁਤ ਮਾੜੀਆਂ ਸੀਗੀਆਂ, ਜਿਹਦੇ ਕਰਕੇ ਇਹਦੇ ਭੈਣ ਭਰਾ ਵੀ ਇਹਦੇ ਤੋਂ ਥੋੜਾ ਦੂਰ ਹੀ ਰਹਿੰਦੇ ਸੀਗੇ, ਕਿਉਂਕਿ ਇਹ ਕਈ ਵਾਰ ਜਾਨਵਰਾਂ ਨੂੰ ਇੱਟਾਂ ਮਾਰ-ਮਾਰ ਕੇ ਮਾਰ ਦਿੰਦਾ ਹੁੰਦਾ ਸੀਗਾ, ਬਹੁਤ ਬੇਰਹਿਮ ਸੀ ਸਟਾਰਟਿੰਗ ਤੋਂ ਹੀ। ਤਾਂ ਇਹਦਾ ਇਲਾਜ ਕਰਵਾਉਂਦੇ ਹੁੰਦੇ ਸੀ, ਚੈੱਕਅਪ ਕਰਵਾਉਂਦੇ ਸੀਗੇ, ਤਾਂ ਸਾਰੇ ਕਹਿੰਦੇ ਆ ਦਿਮਾਗ ਤੋਂ ਬਿਲਕੁਲ ਸਹੀ ਆ। ਤੇ ਕਈਆਂ ਨੂੰ ਲੱਗਦਾ ਸੀਗਾ ਇਹਦੇ ਉੱਤੇ ਜ਼ਰੂਰ ਕੋਈ ਕਾਲੀ ਆਤਮਾ ਦਾ ਸਾਇਆ ਆ, ਉਹ ਇਦਾਂ ਦੀਆਂ ਗੱਲਾਂ ਤੇ ਤੁਹਾਨੂੰ ਪਤਾ ਵਿਸ਼ਵਾਸ ਜ਼ਿਆਦਾ ਕਰਦੇ ਆ ਵੀ ਕਿਸੇ ਨੇ ਇਹਦੇ ਤੇ ਜਾਦੂ ਟੋਣਾ ਕੀਤਾ ਆ ਜਾਂ ਕੋਈ ਇੱਥੇ ਕਾਲੀ ਆਤਮਾ ਚੜ੍ਹੀ ਆ, ਕਿਉਂਕਿ ਅੱਧੀ ਰਾਤ ਰਾਤ ਨੂੰ ਇਹ ਉੱਠ ਕੇ ਰੌਲਾ ਪਾਉਣ ਲੱਗ ਜਾਂਦਾ ਹੁੰਦਾ ਸੀਗਾ। ਸਾਰੇ ਘਰ ਦੇ ਵਿੱਚੋਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਉਠਾ ਕੇ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਮਗਰ ਖੜੋ, ਤੁਹਾਨੂੰ ਕਿਸੇ ਨਾ ਕਿਸੇ ਨੇ ਖਤਮ ਕਰ ਦੇਣਾ। ਇਦਾਂ ਦੀਆਂ ਪੁੱਠੀਆਂ ਪੁੱਠੀਆਂ ਹਰਕਤਾਂ ਕਰਦਾ ਹੁੰਦਾ ਸੀਗਾ। ਤੇ ਚਲੋ ਜਿੱਦਾਂ ਕਿੱਦਾਂ ਟਾਈਮ ਨਿਕਲਦਾ ਗਿਆ, ਇਹ ਕਾਲਜ ਪਾਸ ਕੀਤਾ ਇਹਨੇ। ਕਾਲਜ ਪਾਸ ਕਰਨ ਤੋਂ ਬਾਅਦ ਇਹਦੇ ਪਿਓ ਨੇ ਇੱਕ ਇਹਨੂੰ ਸਰੀਏ ਦੀ ਬਹੁਤ ਵੱਡੀ ਫੈਕਟਰੀ ਪਾ ਦਿੱਤੀ ਜਿੱਥੇ ਲੋਹੇ ਦਾ ਕੰਮ ਹੁੰਦਾ ਸੀਗਾ। ਇਹਨੇ ਉੱਥੇ ਬਹੁਤ ਬੱਚੇ ਆਪਣੇ ਕੋਲ ਰੱਖ ਲਏ ਕੰਮ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ ਸੈਲਰੀ ਵੀ ਘੱਟ ਦੇਣੀ ਪੈਂਦੀ ਸੀਗੀ ਤੇ ਜ਼ਿਆਦਾ ਬੱਚੇ ਉਹ ਸੀਗੇ ਜਿਹੜੇ ਘਰੋਂ ਦੀ ਦੌੜੇ ਹੁੰਦੇ ਸੀਗੇ ਜਾਂ ਜਿੱਦਾਂ ਕਈ ਕੰਮ ਦੀ ਤਲਾਸ਼ ਦੇ ਵਿੱਚ ਆਏ ਹੁੰਦੇ ਸੀਗੇ। ਤਾਂ ਇਹ ਬੱਚਿਆਂ ਨੂੰ ਉਸ ਫੈਕਟਰੀ ਦੇ ਵਿੱਚ ਰੱਖਦਾ ਤੇ ਉੱਥੇ ਆਪ ਵੀ ਨਾਲ ਰਹਿੰਦਾ ਹੁੰਦਾ ਸੀਗਾ। ਤੇ Javed Iqbal ਨੇ ਉਸੇ ਫੈਕਟਰੀ ਦੇ ਵਿੱਚ ਇੱਕ ਪਰਸਨਲ ਰੂਮ ਵੀ ਰੱਖਿਆ ਹੋਇਆ ਸੀਗਾ, ਜਿੱਥੇ ਇਹ ਬੱਚਿਆਂ ਨੂੰ ਥੋੜਾ ਪੈਸਿਆਂ ਦੇ ਲਾਲਚ ਦੇ ਕੇ ਆਪਣੇ ਨਾਲ ਕਮਰੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਨਾਲ ਜ਼ਬਰਦਸਤੀ ਗਲਤ ਕੰਮ ਕਰਦਾ ਸੀ, ਯਾਨੀ ਕਿ ਫਿਜ਼ੀਕਲੀ ਅਸੌਲਟ ਕਰਦਾ ਸੀਗਾ ਉਹਨਾਂ ਬੱਚਿਆਂ ਨੂੰ। ਤੇ ਮੋਸਟਲੀ ਬੱਚੇ ਇਹਦੀਆਂ ਗੱਲਾਂ ਦੇ ਵਿੱਚ ਆ ਕੇ, ਇਹਦੇ ਤੋਂ ਡਰ ਕੇ ਉਸ ਦੇ ਨਾਲ ਉਹ ਗਲਤ ਕੰਮ ਕਰ ਵੀ ਲੈਂਦੇ ਹੁੰਦੇ ਸੀਗੇ, ਕਿਉਂਕਿ ਉਹ ਪੈਸਾ ਕਮਾਉਣਾ ਚਾਹੁੰਦੇ ਸੀਗੇ, ਘਰ-ਬਾਰ ਹੋਰ ਹੈ ਨਹੀਂ ਸੀਗਾ, ਮਾਂ ਪਿਓ ਉਹਨਾਂ ਦੇ ਹੈ ਨਹੀਂ ਸੀਗੇ, ਕਈ ਅਨਾਥ ਸੀਗੇ, ਕਈਆਂ ਨੂੰ ਇਹ ਆਪ ਘੇਰ ਘੇਰ ਕੇ ਲਿਆਂਦਾ ਹੁੰਦਾ ਸੀਗਾ। ਤੇ ਉਸ ਕਮਰੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਨਾਲ ਸਾਰੀ ਰਾਤ ਗਲਤ ਕੰਮ ਕਰਦਾ ਹੁੰਦਾ ਸੀਗਾ ਤੇ ਉਹਨਾਂ ਨੂੰ ਧਮਕੀਆਂ ਦੇ ਦਿੰਦਾ ਸੀਗਾ, ਜੇ ਤੁਸੀਂ ਬਾਹਰ ਕਿਸੇ ਨੂੰ ਦੱਸਿਆ ਤੇ ਮੈਂ ਤੁਹਾਨੂੰ ਖਤਮ ਕਰ ਦੇਣਾ ਆ ਜਾਂ ਮੈਂ ਚੋਰੀ ਦਾ ਕੇਸ ਪਵਾ ਕੇ ਤੁਹਾਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਆ। ਉਹ ਬੱਚੇ ਡਰਦੇ ਮਾਰੇ ਇਹਦੇ ਨਾਲ ਸਾਰਾ ਗਲਤ ਕੰਮ ਕਰ ਲੈਂਦੇ ਹੁੰਦੇ ਸੀਗੇ। ਫਿਰ ਥੋੜਾ ਟਾਈਮ ਹੋਰ ਲੰਘਦਾ, ਫਿਰ ਇਹਦੇ ਘਰ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ ਵੀ ਤੇਰਾ ਅਸੀਂ ਵਿਆਹ ਕਰ ਦਿੰਦੇ ਆ। ਇਹ ਕਹਿੰਦਾ ਸੀਗਾ ਵੀ ਮੈਂ ਲਵ ਮੈਰਿਜ ਕਰਾਉਣੀ ਆ। ਇਹਦੀ ਫੈਕਟਰੀ ਦੇ ਵਿੱਚ ਹੀ ਇੱਕ ਮੁੰਡਾ ਕੰਮ ਕਰਦਾ ਸੀਗਾ ਜਿਹਦਾ ਇਹਦੇ ਨਾਲ ਬਹੁਤ ਪਿਆਰ ਸੀਗਾ ਤੇ ਇਹ ਉਹ ਮੁੰਡੇ ਤੋਂ ਦੂਰ ਨਹੀਂ ਸੀ ਜਾਣਾ ਚਾਹੁੰਦਾ। ਇਹ ਉਸ ਮੁੰਡੇ ਨੂੰ ਆਪਣੀ ਗੱਲਾਂ ਦੇ ਵਿੱਚ ਫਸਾ ਕੇ ਉਸ ਦੀ ਭੈਣ ਦੇ ਨਾਲ ਹੀ ਵਿਆਹ ਕਰਾ ਲੈਂਦਾ ਆ। ਤੇ ਥੋੜਾ ਟਾਈਮ ਜਿੱਦਾਂ ਜਿੱਦਾਂ ਲੰਘੀ ਜਾਂਦਾ, ਇਹਦਾ ਨਾ ਗੁੱਸਾ ਹੋਰ ਵੱਧਦਾ ਜਾਂਦਾ, ਯਾਨੀ ਕਿ ਇਹ ਮੁੰਡਿਆਂ ਨੂੰ ਦੇਖ ਕੇ ਪਾਗਲ ਜਿਹਾ ਹੋ ਜਾਂਦਾ, ਯਾਨੀ ਕਿ ਅਟਰੈਕਸ਼ਨ ਹੁੰਦੀ ਸੀ ਇਹਨੂੰ ਮੁੰਡਿਆਂ ਨੂੰ ਦੇਖ ਕੇ। ਤੁਹਾਨੂੰ ਮੈਂ ਜਿੱਦਾਂ ਕਿ ਸੁਣਾਈਆਂ ਜਾਂ ਸੀਰੀਅਲ ਕਿਲਰ ਦੀਆਂ, ਕਈ ਬੰਦਿਆਂ ਨੂੰ ਮੁੰਡਿਆਂ ਨੂੰ ਦੇਖ ਕੇ ਅਟਰੈਕਸ਼ਨ ਹੁੰਦੀ ਆ, ਕਈ ਮੁੰਡਿਆਂ ਨੂੰ ਕੁੜੀਆਂ ਨੂੰ ਦੇਖ ਕੇ ਅਟਰੈਕਸ਼ਨ ਹੁੰਦੀ ਆ। ਸੇਮ ਇਦਾਂ ਹੀ ਇਹਦਾ ਪੁੱਠਾ ਹੀ ਹਿਸਾਬ ਸੀਗਾ, ਇਹਨੂੰ ਮੁੰਡਿਆਂ ਨੂੰ ਦੇਖ ਕੇ ਅਟਰੈਕਸ਼ਨ ਹੁੰਦੀ ਸੀਗੀ। ਇੱਕ ਵਾਰ ਇਹ ਕੰਟਰੋਲ ਨਹੀਂ ਕਰ ਪਾਇਆ, ਇੱਕ ਬਹੁਤ ਹੀ ਮੰਨੀ ਪਰਮੰਨੀ ਹਸਤੀ, ਯਾਨੀ ਕਿ ਬਹੁਤ ਬੰਦੇ ਦਾ ਨਾਮ ਸੀਗਾ, ਉਹਦੇ ਬੱਚੇ ਨੂੰ ਇਹ ਜ਼ਬਰਦਸਤੀ ਆਪਣੇ ਉਸ ਫੈਕਟਰੀ ਦੇ ਵਿੱਚ ਲਿਜਾ ਕੇ ਉਹਦੇ ਨਾਲ ਜ਼ਬਰਦਸਤੀ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ। ਉਹ ਮੁੰਡਾ ਧੱਕੇ ਧੁੱਕੇ ਮਾਰ ਕੇ ਉੱਥੋਂ ਦੀ ਨਿਕਲ ਜਾਂਦਾ ਆ ਤੇ ਜਿਹਦੇ ਕਰਕੇ ਉਹ ਬਹੁਤ ਹੀ ਜ਼ਿਆਦਾ ਰੌਲਾ ਪੈ ਜਾਂਦਾ ਆ ਉਸਦੇ ਆਸੇ-ਪਾਸੇ ਮੁਹੱਲੇ ਦੇ ਵਿੱਚ ਵੀ ਇਸ ਜਾਵੇਦ ਨੇ ਐਡੇ ਵੱਡੀ ਜਾਨੀ ਮਾਨੀ ਹਸਤੀ ਦੇ ਇੱਕ ਮੁੰਡੇ ਨੂੰ ਕਮਰੇ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਇਹਨੂੰ ਵਾਰਨਿੰਗ ਵੀ ਦਿੱਤੀ ਗਈ, ਇਹਦੇ ਤੋਂ ਰਿਟਨ ਦੇ ਵਿੱਚ ਲਿਖਾ ਕੇ ਕੰਧਾਂ ਦੇ ਵਿੱਚ ਆਸੇ-ਪਾਸੇ ਪੂਰੇ ਮੁਹੱਲੇ ਦੇ ਵਿੱਚ ਲਗਾ ਦਿੱਤਾ ਵੀ ਅੱਗੇ ਤੋਂ ਕਦੀ ਇਦਾਂ ਦੀ ਗਲਤੀ ਨਹੀਂ ਹੋਊਗੀ, ਜੇ ਹੋਊਗੀ ਤਾਂ ਇਹ ਸ਼ਹਿਰ ਛੱਡ ਕੇ ਜਾਊਗਾ। ਤੇ ਫਿਰ ਇਹਦੀ ਮੁਹੱਲੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਦਨਾਮੀ ਹੋ ਗਈ ਸੀ। ਫਿਰ ਇਹਨੇ ਇੱਕ ਗੇਮਸ ਦਾ ਬਿਜ਼ਨਸ ਸ਼ੁਰੂ ਕੀਤਾ। ਇਹਨੇ ਵੀਡੀਓ ਗੇਮਾਂ ਲਗਾ ਕੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਨਾ, ਆਪਣੇ ਪਹਿਲਾਂ ਥੋੜੇ ਟਾਈਮ ਪਹਿਲਾਂ ਮੁਹੱਲੇ ਦੇ ਵਿੱਚ ਅੱਗੇ ਵੀਡੀਓ ਗੇਮਾਂ ਲਾ ਦਿੱਤੀਆਂ ਜਾਂਦੀਆਂ ਸੀ, ਜਿੱਥੇ ਬੱਚੇ ਭੱਜ ਕੇ ਜਾਂਦੇ ਸੀ, ਰੁਪਈਏ ਦੋ ਰੁਪਈਏ ਦੇ ਕੇ ਗੇਮਾਂ ਖੇਡਦੇ ਸੀਗੇ। ਸੇਮ ਇਦਾਂ ਦੀਆਂ ਇਹਨੇ ਤਿੰਨ ਚਾਰ ਮਸ਼ੀਨਾਂ ਖਰੀਦ ਲਈਆਂ, ਜਿਹਦੇ ਕਰਕੇ ਉਹ ਆਸੇ-ਪਾਸੇ ਦੇ ਸਾਰੇ ਮੁਹੱਲੇ ਦੇ ਜਵਾਕ ਉਸ ਗੇਮ ਖੇਡਣ ਨੂੰ ਆਉਂਦੇ ਸੀਗੇ। ਤੇ ਇਹ ਇੱਕ ਪਲਾਨ ਬਣਾਇਆ ਹੁੰਦਾ ਸੀ ਇਹਨੇ ਪੁੱਠਾ ਆਪਣੇ ਦਿਮਾਗ 'ਚ, ਇਹ ਸੌ ਰੁਪਏ ਦਾ ਨੋਟ ਥੱਲੇ ਸਿੱਟ ਦਿੰਦਾ ਹੁੰਦਾ ਸੀਗਾ ਤੇ ਜਿਹੜਾ ਜਵਾਕ ਉਹ ਸੌ ਦਾ ਨੋਟ ਚੱਕ ਕੇ ਆਪਣੀ ਜੇਬ 'ਚ ਪਾਉਂਦਾ ਸੀਗਾ, ਇਹ ਉਹਦੇ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਤੂੰ ਮੇਰੇ ਨਾਲ ਕਮਰੇ ਦੇ ਵਿੱਚ ਆ। ਇਹ ਫਿਰ ਆਪਣੇ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲਿਜਾ ਕੇ ਉਹਨੂੰ ਕਹਿੰਦਾ ਸੀਗਾ ਮੈਂ ਤੈਨੂੰ ਪੈਸੇ ਚੱਕਦੇ ਦੇਖਿਆ, ਹੁਣ ਜਿੱਦਾਂ ਤੈਨੂੰ ਮੈਂ ਕਹੂੰਗਾ ਤੈਨੂੰ ਉੱਦਾਂ ਕਰਨਾ ਪੈਣਾ ਹੈ, ਜੇ ਤੂੰ ਨਾ ਕੀਤਾ ਤਾਂ ਮੈਂ ਤੈਨੂੰ ਪੁਲਿਸ ਦੇ ਵਿੱਚ ਹਵਾਲੇ ਵੀ ਕਰੂੰਗਾ, ਸਾਰੀ ਜ਼ਿੰਦਗੀ ਤੈਨੂੰ ਪੁਲਿਸ ਦੇ ਵਿੱਚ ਵੀ ਜਾਣਾ ਪੈਣਾ, ਤੇਰੇ ਮਾਂ ਪਿਓ ਨੇ ਵੀ ਨਹੀਂ ਤੈਨੂੰ ਛੱਡਣਾ। ਉਹ ਵਿਚਾਰੇ ਬੱਚੇ ਡਰਦੇ ਮਾਰੇ ਇਸ ਤੋਂ ਜਿੱਦਾਂ ਜਿੱਦਾਂ ਉਹ ਕਹਿੰਦਾ ਸੀਗਾ ਉੱਦਾਂ ਉੱਦਾਂ ਕਰਦੇ ਸੀ ਤੇ ਸਾਰੀ ਰਾਤ ਉਹਨਾਂ ਨਾਲ ਫਿਜ਼ੀਕਲੀ ਅਸੌਲਟ ਕਰਦਾ ਹੁੰਦਾ ਸੀਗਾ ਉਸ ਬੱਚਿਆਂ ਨੂੰ। ਤੇ ਇਦਾਂ ਹੀ ਸਿਲਸਿਲਾ ਚੱਲਦਾ ਰਿਹਾ। ਤਾਂ ਥੋੜੇ ਟਾਈਮ ਬਾਅਦ ਮੁਹੱਲੇ ਵਾਲਿਆਂ ਨੂੰ ਵੀ ਸ਼ੱਕ ਪੈ ਗਿਆ ਵੀ ਜ਼ਰੂਰ ਇੱਥੇ ਕੋਈ ਨਾ ਕੋਈ ਗੜਬੜ ਹੈਗੀ ਆ। ਬੱਚੇ ਡਰਨ ਵੀ ਲੱਗ ਗਏ ਸੀਗੇ, ਇੱਕ ਵਾਰ ਜਾਂਦੇ ਸੀ ਮੁੜ ਕੇ ਉਹ ਨਹੀਂ ਸੀ ਜਾਂਦੇ, ਜਿਹਦੇ ਕਰਕੇ ਮੁਹੱਲੇ ਵਾਲਿਆਂ ਨੇ ਆਪਣੇ ਬੱਚਿਆਂ ਨੂੰ ਉਸ ਦੁਕਾਨ ਤੇ ਹੀ ਭੇਜਣਾ ਬੰਦ ਕਰ ਦਿੱਤਾ। ਫਿਰ ਇਹਨੂੰ ਹੋਰ ਗੁੱਸਾ ਆਇਆ ਵੀ ਹੁਣ ਬੱਚੇ ਮੇਰੇ ਕੋਲ ਆ ਨਹੀਂ ਰਹੇ, ਜੋ ਇਹਦਾ ਮਕਸਦ ਸੀਗਾ ਬੱਚਿਆਂ ਨਾਲ ਗਲਤ ਕੰਮ ਕਰਨਾ ਉਹ ਹੋ ਨਹੀਂ ਸੀ ਰਿਹਾ, ਤੇ ਇਹ ਹੋਰ ਐਗਰੈਸ਼ਨ ਦੇ ਵਿੱਚ ਆ ਗਿਆ। ਫਿਰ ਇਹਨੇ ਇੱਦਾਂ ਦੇ ਨਿੱਕੇ ਮੋਟੇ-ਮੋਟੇ ਬੱਚਿਆਂ ਨੂੰ ਇਕੱਠੇ ਕਰਨ ਦੇ ਹੋਰ ਬਿਜ਼ਨਸ ਸ਼ੁਰੂ ਕੀਤਾ, ਉਹ ਕੋਈ ਵੀ ਬਿਜ਼ਨਸ ਇਹਦਾ ਨਹੀਂ ਚੱਲਿਆ। ਤੇ ਫਿਰ ਟਾਈਮ ਆ ਜਾਂਦਾ ਉੱਨੀ ਸੌ ਨੱਬੇ ਦਾ, ਇੱਕ ਪਿਓ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ, ਰਿਪੋਰਟ ਲਿਖਾਉਂਦਾ ਵੀ Javed Iqbal ਨੇ ਮੇਰੇ ਬੱਚੇ ਦੇ ਨਾਲ ਫਿਜ਼ੀਕਲੀ ਗਲਤ ਕੀਤਾ ਆ। ਤਾਂ ਫਿਰ ਉਹ ਪਿਓ ਆਪਣੇ ਬੱਚੇ ਦੀ ਰਿਪੋਰਟ ਲਿਖਾ ਦਿੰਦਾ ਆ, ਤਾਂ ਪੁਲਿਸ ਵਾਲੇ ਜਿੱਦਾਂ ਹੀ ਉਹਦੇ ਕੋਲ ਘਰ ਪਹੁੰਚਦੇ ਆ ਤੇ ਇਹ ਉੱਥੋਂ ਦੀ ਫਰਾਰ ਹੋ ਜਾਂਦਾ ਆ, ਭੱਜ ਜਾਂਦਾ ਉੱਥੋਂ ਦੀ। ਤਾਂ ਪੁਲਿਸ ਵਾਲਿਆਂ ਦੇ ਇਹ ਹੱਥ ਨਹੀਂ ਲੱਗਦਾ, ਜਿਹਦੇ ਕਰਕੇ ਪੁਲਿਸ ਵਾਲੇ ਇਸ ਦੇ ਪਿਓ ਨੂੰ ਤੇ ਇਹਦੇ ਭਰਾ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਲੈ ਜਾਂਦੇ ਆ ਤੇ ਉੱਥੇ ਸੱਤ ਦਿਨ ਉਹਨੂੰ ਜੇਲ੍ਹ ਦੇ ਵਿੱਚ ਰੱਖਦੇ ਦੋਨਾਂ ਨੂੰ। ਤੇ ਪੁਲਿਸ ਵਾਲੇ ਦੁਬਾਰਾ ਉਸ ਘਰ ਦੇ ਵਿੱਚ ਜਾਂਦੇ ਆ ਤਾਂ ਉੱਥੋਂ ਦੀ ਇੱਕ ਮੁੰਡਾ ਵੀ ਚੱਕ ਲਿਆਂਦੇ ਆ ਜੋ Javed Iqbal ਦੇ ਨਾਲ ਕੰਮ ਕਰਦਾ ਹੁੰਦਾ ਸੀਗਾ। ਤੇ ਫਿਰ ਜਦੋਂ Javed Iqbal ਨੂੰ ਪਤਾ ਲੱਗਦਾ ਵੀ ਮੁੰਡੇ ਨੂੰ ਵੀ ਚੱਕ ਕੇ ਪੁਲਿਸ ਲੈ ਗਈ ਆ, ਤਾਂ ਫਿਰ ਇਹ ਆਪ ਉੱਥੇ ਜਾਂਦਾ, ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ, ਰਿਸ਼ਵਤ ਵਗੈਰਾ ਦੇ ਕੇ ਉੱਥੋਂ ਦੀ ਕੇਸ ਆਪਣਾ ਰਫਾ ਦਫਾ ਕਰਵਾ ਲੈਂਦਾ ਤੇ ਬੱਚੇ ਦੇ ਪਿਓ ਨੂੰ ਵੀ ਥੋੜੇ ਪੈਸੇ ਦੇ ਦਿੰਦਾ ਵੀ ਤੁਸੀਂ ਮੇਰੇ ਤੋਂ ਗਲਤੀ ਹੋ ਗਈ ਆ, ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀ ਤੇ ਤੁਸੀਂ ਆਹ ਪੈਸੇ ਫੜੋ ਤੇ ਇਸ ਕੇਸ ਨੂੰ ਇੱਥੋਂ ਰਫਾ ਦਫਾ ਕਰੋ। ਉਸ ਟਾਈਮ ਇਹਦੇ ਕੋਲ ਪੈਸਾ ਵੀ ਬਹੁਤ ਸੀਗਾ, ਜਿਹਦੇ ਕਰਕੇ ਉਹ ਕੇਸ ਰਫਾ ਦਫਾ ਕਰ ਲਿੱਤਾ ਗਿਆ। ਜੇ ਉੱਥੇ ਹੀ ਇਹਨੂੰ ਕੰਟਰੋਲ ਕਰ ਲੈਂਦੇ ਜਾਂ ਪੁਲਿਸ ਇਹਨੂੰ ਕੋਈ ਸਜ਼ਾ ਦੇ ਦਿੰਦੀ, ਸ਼ਾਇਦ ਬਹੁਤ ਵੱਡਾ ਕਾਂਡ ਹੋਣ ਤੋਂ ਬਚ ਸਕਦਾ ਸੀ, ਕਿਉਂਕਿ ਅੱਗੇ ਦਾ ਕਾਂਡ ਬਹੁਤ ਜ਼ਿਆਦਾ ਖਤਰਨਾਕ ਆ। ਤਾਂ ਪਲੀਜ਼ ਜਿਹੜੇ ਨਹੀਂ ਸਹਿ ਸਕਦੇ, ਕਮਜ਼ੋਰ ਦਿਲ ਵਾਲੇ, ਉਹ ਵੀਡੀਓ ਨੂੰ ਹੁਣ ਵੀ ਛੱਡ ਕੇ ਜਾ ਸਕਦੇ ਆ। ਤਾਂ ਕਹਾਣੀ ਆਪਾਂ ਅੱਗੇ ਵਧਾਉਂਦੇ ਆ। ਤੇ ਜਾਵੇਦ ਦੀਆਂ ਆਹ ਹਰਕਤਾਂ ਦੇਖ ਕੇ ਇਸ ਦੀ ਘਰਵਾਲੀ ਜਿਹੜੀ ਸੀਗੀ ਉਹ ਇਹਨੂੰ ਛੱਡ ਕੇ ਚਲੇ ਜਾਂਦੀ ਆ। ਤਾਂ ਫਿਰ ਇਹ ਦੁਬਾਰਾ ਇੱਕ ਹੋਰ ਵਿਆਹ ਕਰਾਂਦਾ ਤੇ ਉਹ ਘਰਵਾਲੀ ਵੀ ਸਾਲ ਕੁ ਬਾਅਦ ਇਹਨੂੰ ਛੱਡ ਕੇ ਚਲੇ ਜਾਂਦੀ ਆ। ਤੇ ਉੱਨੀ ਸੌ ਤਰਿਆਨਵੇਂ ਦੇ ਵਿੱਚ Javed Iqbal ਦੇ ਪਿਓ ਦੀ ਡੈਥ ਹੋ ਜਾਂਦੀ ਆ ਤੇ ਜਿੰਨੀ ਪ੍ਰਾਪਰਟੀ ਸੀ ਉਹਦੇ ਹਿੱਸੇ ਵਿੱਚੋਂ Javed Iqbal ਦੇ ਹਿੱਸੇ ਤੀਹ ਲੱਖ ਰੁਪਇਆ ਆਉਂਦਾ ਤੇ ਉਸ ਤੀਹ ਲੱਖ ਦੇ ਨਾਲ ਇਹ ਇੱਕ ਬਹੁਤ ਆਲੀਸ਼ਾਨ ਵਿਲਾ ਬਣਾ ਦਿੰਦਾ, ਜਿਹਦੇ ਵਿੱਚ ਪੂਲ ਪਾਲ ਬਣਾਏ ਹੁੰਦੇ ਆ। ਤੁਸੀਂ ਫੋਟੋ ਵੀ ਦੇਖ ਸਕਦੇ ਹੋ ਵਿਲੇ ਦੀ। ਤੇ ਇਹ ਅੱਧਾ ਪੈਸਾ ਆਪਣਾ ਉਸ ਵਿਲੇ ਦੇ ਉੱਤੇ ਖਰਚ ਦਿੰਦਾ ਆ ਤਾਂ ਕਿ ਬਹੁਤ ਅਮੀਰ ਮੈਂ ਸ਼ੋਅ ਹੋਵਾਂ ਤੇ ਮੇਰੇ ਕੋਲ ਮੁੰਡੇ ਪਾਰਟੀ ਕਰਨ ਵਾਸਤੇ ਵੀ ਆਣਗੇ। ਇਹ ਹੁਣ ਜਵਾਨ ਮੁੰਡਿਆਂ ਨੂੰ ਆਪਣੇ ਚੱਕਰਾਂ ਦੇ ਵਿੱਚ ਫਸਾਉਣਾ ਚਾਹੁੰਦਾ ਸੀਗਾ ਤੇ ਇਹ ਬਹੁਤ ਤੇਜ਼ੀ ਦੇ ਨਾਲ ਆਪਣਾ ਪੈਸਾ ਖਰਚਦਾ ਰਿਹਾ ਤੇ ਲੋਕੀ ਇਹਨੂੰ ਕਹਿੰਦੇ ਵੀ ਸੀਗੇ ਤੂੰ ਇੰਨਾ ਪੈਸਾ ਨਾ ਖਰਚ, ਜੇ ਤੇਰੇ ਕੋਲ ਜ਼ਿਆਦਾ ਹੈਗਾ ਆ ਤਾਂ ਥੋੜਾ ਕੰਟਰੋਲ ਦੇ ਵਿੱਚ ਕਰ। ਕਹਿੰਦਾ ਕੋਈ ਗੱਲ ਨਹੀਂ, ਆਪਾਂ ਪੈਸਾ ਜ਼ਿਆਦਾ ਕਮਾ ਕੇ ਕਰਨਾ ਕੀ ਆ, ਜਿੱਦਣ ਪੈਸਾ ਖਤਮ ਹੋ ਗਿਆ ਆਪਣੇ ਆਪ ਨੂੰ ਆਪਾਂ ਗੋਲੀ ਮਾਰ ਕੇ ਖਤਮ ਕਰ ਲਵਾਂਗੇ। ਇਹ ਇਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀਗਾ ਤੇ ਲੋਕੀ ਇਹਦੇ ਤੋਂ ਦੂਰ ਰਹਿਣਾ ਸ਼ੁਰੂ ਹੋ ਗਏ, ਕਹਿੰਦੇ ਦਿਮਾਗ ਤੋਂ ਥੋੜਾ ਹਿੱਲਿਆ ਹੋਇਆ ਆ। ਤੇ ਫਿਰ ਉਹੀ ਗੱਲ ਹੋਈ, ਪੈਸਾ ਸਾਰਾ ਖਤਮ ਹੋ ਗਿਆ, ਜਿੰਨੇ ਇਹਦੇ ਕੰਮਕਾਰ ਸੀਗੇ ਸਾਰੇ ਬੰਦ ਹੋ ਗਏ। ਤੈਨੂੰ ਜਦੋਂ ਬਹੁਤ ਸਾਰਾ ਘਾਟਾ ਪੈ ਗਿਆ ਤਾਂ ਇਹਨੇ ਉਹ ਸਾਰਾ ਆਪਣਾ ਮਕਾਨ ਵੇਚ ਕੇ, ਜਿਹੜੀ ਕੋਠੀ ਸੀਗੀ ਉਹ ਵੇਚ ਕੇ ਜਿੰਨੇ ਪੈਸੇ ਬਚੇ ਸੀਗੇ ਇਹਦੇ ਕੋਲ, ਉਹ ਪੈਸੇ ਲੈ ਕੇ ਇਹ ਇਹ ਲਾਹੌਰ ਦੇ ਵਿੱਚ ਆ ਗਿਆ। ਲਾਹੌਰ ਦੇ ਵਿੱਚ ਤੁਹਾਨੂੰ ਪਤਾ ਇੱਕ ਦਾਤਾ ਦਰਬਾਰ ਬਹੁਤ ਵੱਡੀ ਮਸਜਿਦ ਆ, ਜਿੱਥੇ ਉੱਥੇ ਖਾਣ ਪੀਣ ਨੂੰ ਫ੍ਰੀ ਯਾਨੀ ਕਿ ਲੰਗਰ ਲੱਗਦਾ ਹੁੰਦਾ ਨਾ। ਤੇ ਇਹ ਦਾਤਾ ਦਰਬਾਰ ਦੇ ਵਿੱਚ ਜਾ ਕੇ ਉੱਥੇ ਆਪਣੇ ਪੈਸਿਆਂ ਦੇ ਨਾਲ ਲੋਕਾਂ ਨੂੰ ਆਫਰ ਕਰਦਾ ਹੁੰਦਾ ਸੀਗਾ ਵੀ ਮੈਂ ਤੁਹਾਨੂੰ ਵਧੀਆ ਖਾਣਾ ਪੀਣਾ ਖਵਾਊਂਗਾ, ਤੇ ਕਈ ਇਹਦੀਆਂ ਗੱਲਾਂ ਵਿੱਚ ਆ ਵੀ ਜਾਂਦੇ ਸੀ, ਤਾਂ ਮੁੜ ਕੇ ਉਹਨਾਂ ਨੂੰ ਘਰ ਦੇ ਵਿੱਚ ਲੈ ਆਉਂਦਾ ਹੁੰਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲੀ ਗਲਤ ਕੰਮ ਕਰਦਾ ਹੁੰਦਾ ਸੀਗਾ। ਤੇ ਇਹ ਸਿਲਸਿਲਾ ਚੱਲਦਾ ਰਹਿੰਦਾ। ਤਾਂ ਟਰਨਿੰਗ ਪੁਆਇੰਟ ਉਦੋਂ ਆਉਂਦਾ ਜਦੋਂ ਇਹ ਇੱਕ ਅਠਾਰਾਂ ਸਾਲ ਦੇ ਮੁੰਡੇ ਨੂੰ ਦਾਤਾ ਦਰਬਾਰ ਤੋਂ ਲੈ ਜਾਂਦਾ ਆਪਣੇ ਘਰ ਦੇ ਵਿੱਚ ਤੇ ਉਹਨੂੰ ਕਹਿੰਦਾ ਮੈਂ ਤੈਨੂੰ ਆਪਣੇ ਕੋਲ ਨੌਕਰੀ ਦਿੰਦਾ ਤੇ ਤੈਨੂੰ ਬਹੁਤ ਸੋਹਣੇ ਪੈਸੇ ਵੀ ਦਊਂਗਾ। ਤੇ ਉਹ ਮੁੰਡਾ ਜਿਹੜਾ ਅਠਾਰਾਂ ਸਾਲ ਦਾ ਸੀ, ਇਹਦੀਆਂ ਗੱਲਾਂ ਵਿੱਚ ਆ ਕੇ ਇਹਦੇ ਘਰ ਦੇ ਵਿੱਚ ਚਲਾ ਜਾਂਦਾ ਤੇ ਘਰ ਦੇ ਵਿੱਚ ਜਾ ਕੇ ਇਹ ਕੁੰਡੀ ਲਗਾ ਲੈਂਦਾ ਤੇ ਉਹਦੇ ਮੱਥੇ ਤੇ ਗਨ ਪੁਆਇੰਟ ਰੱਖ ਕੇ ਉਹਦੇ ਨਾਲ ਫਿਜ਼ੀਕਲੀ ਅਸੌਲਟ ਕਰਦਾ, ਉਹਨਾਂ ਜ਼ਬਰਦਸਤੀ ਗਲਤ ਕੰਮ ਕਰਦਾ, ਯਾਨੀ ਕਿ ਸਮਝ ਚੁੱਕੇ ਆ ਤੁਸੀਂ। ਤੇ ਜਿੱਦਾਂ ਹੀ ਰਾਤ ਹੁੰਦੀ ਆ, ਉਹ ਮੁੰਡਾ ਪਹਿਲੇ ਹੀ ਬਹੁਤ ਗੁੱਸੇ ਦੇ ਵਿੱਚ ਸੀਗਾ। ਉਹਨੇ ਸਾਈਡ ਦੇ ਉੱਤੇ ਪਈ ਗੰਨ ਦੇਖੀ ਤੇ ਇਹਨੂੰ ਦੇਖਿਆ ਵੀ ਇਹ ਸੁੱਤਾ ਪਿਆ। ਉਹਨੇ ਗੰਨ ਚੱਕ ਕੇ ਉਹਦੇ ਮੁੱਠੇ ਦੇ ਨਾਲ ਇਹਦੇ ਸਿਰ ਦੇ ਵਿੱਚ ਮਾਰ-ਮਾਰ ਕੇ ਇਹਨੂੰ ਉੱਥੇ ਹੀ ਬੇਹੋਸ਼ ਕਰ ਦਿੱਤਾ, ਜਿਹਦੇ ਕਰਕੇ ਇਹਦਾ ਮੂੰਹ ਦਾ ਜਬਾੜਾ ਵੀ ਟੁੱਟ ਗਿਆ ਤੇ ਸਿਰ ਦੇ ਵਿੱਚ ਵੀ ਡੂੰਘੀ ਸੱਟ ਲੱਗ ਗਈ। ਉਹ ਮੁੰਡਾ ਜੀ ਉੱਥੋਂ ਭੱਜ ਕੇ ਫਰਾਰ ਹੋ ਗਿਆ। ਤਾਂ ਪੁਲਿਸ ਵਾਲਿਆਂ ਨੇ ਆ ਕੇ ਦੇਖਿਆ ਵੀ ਇਹ ਥੱਲੇ ਜ਼ਮੀਨ ਤੇ ਉੱਤੇ ਲਿਟਿਆ ਪਿਆ ਤੇ ਇਹਦੇ ਮੂੰਹ ਤੋਂ ਖੂਨ ਨਿਕਲਦਾ ਪਿਆ ਸੀ। ਇਹਨੂੰ ਜਦੋਂ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਇਹਦੀ ਸਰਜਰੀ ਕੀਤੀ ਤਾਂ ਬਾਈ ਦਿਨ ਇਹ ਕੋਮਾ ਦੇ ਵਿੱਚ ਰਿਹਾ ਸੀਗਾ। ਤੇ Javed Iqbal ਦੇ ਘਰਦਿਆਂ ਨੇ ਸਾਫ਼ ਮਨਾ ਕਰ ਦਿੱਤਾ ਵੀ ਸਾਡਾ ਇਹਦੇ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹਦਾ ਪਹਿਲਾਂ ਹੀ ਹਿੱਸਾ ਦੇ ਕੇ ਇਹਨੂੰ ਭੇਜ ਦਿੱਤਾ ਸੀ ਤੇ ਇਹਦੀਆਂ ਹਰਕਤਾਂ ਦਾ ਜ਼ਿੰਮੇਵਾਰ ਇਹ ਆਪ ਆ, ਉਹਨਾਂ ਨੇ ਕੋਈ ਬਿੱਲ ਨਹੀਂ ਦਿੱਤਾ। ਬਟ Javed Iqbal ਦੀ ਜਿਹੜੀ ਮਾਂ ਸੀਗੀ, ਹੁਣ ਉਹ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਤਾਂ ਉਹ ਆਪਣੇ ਘਰ ਦੇ ਵਿੱਚ ਲੈ ਆਉਂਦੀ ਆ। ਤੇ ਜਿੱਦਾਂ ਹੀ ਜਾਵੇਦ ਥੋੜ੍ਹਾ ਠੀਕ ਹੁੰਦਾ ਤੇ ਇਹਦੇ ਤੇ ਕਰਜ਼ਾ ਬਹੁਤ ਚੜ੍ਹ ਚੁੱਕਿਆ ਹੁੰਦਾ ਜਿਹੜਾ ਇਹਨੇ ਇਲਾਜ ਕੀਤਾ ਹੁੰਦਾ, ਫਿਰ ਇਹ ਆਪਣਾ ਜਿਹੜਾ ਘਰ ਹੁੰਦਾ ਆ ਜਿਹੜਾ ਇਹਨੇ ਬਾਅਦ ਚ ਲਿਆ ਹੁੰਦਾ ਲਾਹੌਰ ਦੇ ਵਿੱਚ, ਉਹ ਵੇਚ ਕੇ ਆਪਣੇ ਉਹ ਸਾਰੇ ਬਿੱਲ ਬੁੱਲ ਲਾਹ ਕੇ ਆਉਂਦਾ। ਫਿਰ Javed Iqbal ਦੀ ਮਾਂ ਵੀ ਥੋੜ੍ਹੇ ਟਾਈਮ ਬਾਅਦ ਇਹਨੂੰ ਏਦਾਂ ਲੰਮਾ ਪਿਆ ਦੇਖ ਕੇ ਰੋਂਦੀ ਰੋਂਦੀ ਉਹ ਵੀ ਖਤਮ ਹੋ ਗਈ ਹੈ, ਕਿਉਂਕਿ ਏਜਡ ਹੋ ਗਈ ਸੀ ਥੋੜ੍ਹੀ, ਉਹਦੀ ਉਮਰ ਵੀ ਹੋ ਗਈ ਸੀਗੀ। ਇਹਨੂੰ ਲੱਗਿਆ ਵੀ ਮੇਰੀ ਮਾਂ ਮੇਰਾ ਦੁੱਖ ਦੇਖ ਕੇ ਮੈਨੂੰ ਰੋਂਦੀ ਰੋਂਦੀ ਖਤਮ ਹੋ ਗਈ, ਤਾਂ ਮੈਂ ਇਸ ਦਾ ਬਦਲਾ ਸਾਰੀ ਦੁਨੀਆ ਕੋਲੋਂ ਜ਼ਰੂਰ ਲਊਂਗਾ। ਤੇ ਇਹਨੇ ਆਪਣੇ ਦਿਮਾਗ ਦੇ ਵਿੱਚ ਇੱਕ ਬਹੁਤ ਹੀ ਵੱਡਾ ਤੇ ਗੰਦਾ ਪਲਾਨ ਬਣਾ ਲਿਆ। ਤਾਂ ਫਿਰ ਇਹਦੇ ਕਾਂਡ ਦੀ ਸ਼ੁਰੂਆਤ ਹੋ ਗਈ ਮਈ ਉੱਨੀ ਸੌ ਨੜਿਨਵੇਂ ਤੋਂ। ਇਹਨੇ ਇੱਕ ਛੋਟਾ ਜਿਹਾ ਇੱਕ ਪੁਰਾਣੇ ਜਿਹੇ ਮੁਹੱਲੇ ਦੇ ਵਿੱਚ ਮਕਾਨ ਲੈ ਲਿਆ, ਟੁੱਟਾ ਭੱਜਿਆ ਜਿਹਾ। ਤਾਂ ਫਿਰ ਇਹਨੇ ਉਸ ਘਰ ਦੇ ਵਿੱਚ ਹਾਈਡਰੋਕਲੋਰਿਕ ਤੇ ਸਲਫਿਊਰਿਕ ਐਸਿਡ ਦੇ ਵੱਡੇ ਵੱਡੇ ਡਰੰਮ ਭਰ ਕੇ ਰੱਖ ਲਏ। ਤਾਂ ਫਿਰ ਇਹ ਸ਼ਿਕਾਰ ਦੇ ਉੱਤੇ ਨਿਕਲ ਗਿਆ। ਇਹ ਛੋਟੇ-ਛੋਟੇ ਬੱਚਿਆਂ ਨੂੰ ਆਫਰ ਦੇ ਕੇ, ਕਿਸੇ ਨੂੰ ਚੋਕਲੇਟ ਦੇ ਕੇ, ਕਿਸੇ ਨੂੰ ਪੈਸਿਆਂ ਦਾ ਬਹਾਨਾ ਦੇ ਕੇ ਆਪਣੇ ਘਰ ਦੇ ਵਿੱਚ ਲੈ ਕੇ ਆਉਂਦਾ ਸੀਗਾ। ਪਹਿਲੇ ਉਹਨਾਂ ਨੂੰ ਬਾਹਰ ਖਵਾਉਣ ਪਿਆਉਣ ਲੈ ਕੇ ਚਲਾ ਜਾਂਦਾ ਸੀਗਾ, ਲਿਆ ਕੇ ਉਹਨਾਂ ਨੂੰ ਘਰ ਦੇ ਵਿੱਚ ਅੰਦਰੋਂ ਦੀ ਕੁੰਡੀ ਲਾ ਕੇ ਟੀਵੀ ਦੇਖਣ ਬੈਠਾ ਦਿੰਦਾ ਸੀਗਾ। ਤੇ ਜਿੱਦਾਂ ਹੀ ਬੱਚੇ ਟੀਵੀ ਦੇਖਦੇ ਹੁੰਦੇ ਸੀਗੇ ਤਾਂ ਪਿੱਛੋਂ ਦੀ ਚੈਨ ਦੇ ਨਾਲ ਉਹਨਾਂ ਦਾ ਗਲਾ ਘੁੱਟ ਕੇ ਉਹਨਾਂ ਨੂੰ ਖਤਮ ਕਰ ਦਿੰਦਾ ਸੀਗਾ। ਉਸ ਤੋਂ ਬਾਅਦ ਉਹਨਾਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਉਸ ਡਰੰਮ ਦੇ ਵਿੱਚ ਭਰ ਦਿੰਦਾ। ਤੇ ਸਾਰੀ ਰਾਤ ਉਹ ਬੱਚਿਆਂ ਦੇ ਜਿਹੜੇ ਸਰੀਰ ਦੇ ਟੁਕੜੇ ਸੀਗੇ ਉਹ ਐਸਿਡ ਦੇ ਵਿੱਚ ਪਏ ਰਹਿੰਦੇ ਸੀ। ਤਾਂ ਸਵੇਰ ਤੱਕ ਉਹ ਪੂਰੇ ਤਰਲ ਪਦਾਰਥ ਬਣ ਜਾਂਦੇ ਸੀ, ਯਾਨੀ ਕਿ ਲਿਕੁਇਡ ਫਾਰਮ ਦੇ ਵਿੱਚ ਆ ਜਾਂਦੇ ਸੀਗੇ। ਤੇ ਫਿਰ ਟਾਈਮ ਆਉਂਦਾ ਤੇਰਾਂ ਅਗਸਤ ਦਾ, ਇਹ ਤਿੰਨ ਮੁੰਡਿਆਂ ਨੂੰ ਪਟਾ ਕੇ ਆਪਣੇ ਘਰ ਦੇ ਵਿੱਚ ਲੈ ਆਉਂਦਾ ਤੇ ਉਹ ਬੱਚਿਆਂ ਦੇ ਨਾ ਮਾਂ ਸੀ ਨਾ ਪਿਓ ਸੀ, ਉਹ ਅਨਾਥ ਸੀਗੇ। ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਬਾਹਰੋਂ ਵਧੀਆ ਖਵਾ ਪਿਆ ਕੇ ਲਿਆਉਣਾ ਆ, ਤੇ ਜਾਂਦਾ ਉਹਨਾਂ ਨੂੰ ਖਵਾ ਪਿਆ ਕੇ ਲਿਆ ਕੇ ਘਰ ਦੇ ਵਿੱਚ ਲੈ ਕੇ ਆਉਂਦਾ ਤੇ ਉਹਨਾਂ ਨੂੰ ਟੀਵੀ ਲਾ ਕੇ ਦੇ ਦਿੰਦਾ। ਉਹ ਬੱਚੇ ਅਨਾਥ ਸੀਗੇ, ਉਹਨਾਂ ਵਾਸਤੇ ਫਸਟ ਟਾਈਮ ਇਹ ਸੀਗਾ। ਉਹ ਟੀਵੀ ਦੇਖਦੇ ਹੁੰਦੇ ਆ ਤੇ ਇਹ ਪਿੱਛੋਂ ਦੀ ਕੁੰਡੀ ਲਗਾ ਕੇ ਉਹਨਾਂ ਨੂੰ ਇੱਕ ਇੱਕ ਕਰਕੇ ਪਿੱਛੋਂ ਦੀ ਗਲੇ 'ਚ ਚੈਨ ਪਾ ਕੇ ਤਿੰਨਾਂ ਨੂੰ ਇੱਕ ਇੱਕ ਕਰਕੇ ਉੱਥੇ ਖਤਮ ਕਰ ਦਿੰਦਾ। ਮੁੜ ਕੇ ਉਹਨਾਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਜਿਨ੍ਹਾਂ ਡਰੰਮਾਂ ਦੇ ਵਿੱਚ ਤੇਜ਼ਾਬ ਭਰਿਆ ਹੁੰਦਾ ਉਹਨਾਂ ਡਰੰਮਾਂ ਦੇ ਵਿੱਚ ਸਿੱਟ ਦਿੰਦਾ। ਸਾਰੀ ਰਾਤ ਉਹਨਾਂ ਦੇ ਵਿੱਚ ਰੱਖਦਾ ਤੇ ਸਵੇਰ ਤੱਕ ਉਹ ਪੂਰੀ ਬੋਡੀ ਲਿਕੁਇਡ ਫਾਰਮ ਦੇ ਵਿੱਚ ਕਨਵਰਟ ਹੋ ਜਾਂਦੀ ਆ। ਤੇ ਫਿਰ ਉਹ ਡਰੰਮਾਂ ਨੂੰ ਇਹ ਫਲੱਸ਼ ਦੇ ਵਿੱਚ ਰੋੜ ਦਿੰਦਾ ਹੁੰਦਾ ਸੀਗਾ। ਤੇ ਇਹਨੇ ਇਦਾਂ ਹੀ ਇੱਕ ਇੱਕ ਕਰਕੇ ਸੌ ਬੱਚਿਆਂ ਨੂੰ ਇਦਾਂ ਹੀ ਖਤਮ ਕੀਤਾ। ਤੇ ਨਾਲ ਦੇ ਜਿਹੜੇ ਮੁਹੱਲੇ ਵਾਲੇ ਸੀਗੇ ਉਹਨਾਂ ਨੂੰ, ਗੁਆਂਢੀਆਂ ਨੂੰ ਕਈ ਵਾਰ ਸਮੈਲ ਆਉਂਦੀ ਸੀ, ਉਹ ਇਹਨੂੰ ਕੰਪਲੇਂਟ ਕਰਦੇ ਸੀਗੇ। ਫਿਰ ਇਹਨੂੰ ਪਤਾ ਲੱਗ ਗਿਆ ਵੀ ਇੱਥੇ ਸਮੈਲ ਬਹੁਤ ਜ਼ਿਆਦਾ ਆ ਰਹੀ ਆ, ਅਗਰ ਮੈਂ ਫਲੱਸ਼ ਦੇ ਵਿੱਚ ਰੋੜਦਾ। ਤੇ ਫਿਰ ਮੁੜ ਕੇ ਇਹਨੇ ਉਹ ਜਿਹੜਾ ਲਿਕੁਇਡ ਹੁੰਦਾ ਸੀਗਾ ਰਾਵੀ ਨਦੀ ਦੇ ਵਿੱਚ ਰੋੜਨਾ ਸ਼ੁਰੂ ਕਰ ਦਿੱਤਾ। ਤੇ ਇਸ ਕੇਸ ਦੀ ਕਿਸੇ ਨੂੰ ਵੀ ਭਨਕ ਨਹੀਂ ਲੱਗੀ, ਮੁਹੱਲੇ ਵਾਲਿਆਂ ਨੂੰ ਕਿਸੇ ਨੂੰ ਤਾਂ ਨਹੀਂ ਸੀ ਪਤਾ ਲੱਗਦਾ। ਇਹ ਰਾਤ ਨੂੰ ਤੇਜ਼ਾਬ ਦੇ ਡਰੰਮਾਂ ਦੇ ਵਿੱਚ ਭਰ ਕੇ ਉੱਤੋਂ ਢੱਕਣ ਲਾ ਦਿੰਦਾ ਸੀਗਾ, ਤਾਂ ਸਵੇਰੇ ਇਹ ਲਿਜਾ ਕੇ ਗੱਡੀ ਦੇ ਵਿੱਚ ਰਾਵੀ ਨਦੀ 'ਚ ਰੋੜ ਦਿੰਦਾ ਹੁੰਦਾ ਸੀ। ਜਦੋਂ ਇਹਦੇ ਸਾਰੇ ਸਬੂਤ ਪੂਰੇ ਮਿਲ ਜਾਂਦੇ ਆ ਤੇ ਆਪ ਵੀ ਕਬੂਲ ਕਰ ਲੈਂਦਾ ਆ, ਤੇ ਉਹ ਫੋਟੋਆਂ ਵੀ ਤੇ ਸਾਰਾ ਐਡਰੈਸ ਜੋ ਦੇ ਮਿਲਦਾ ਉਸ ਘਰ ਦੇ ਹਾਲਾਤ ਦੇਖ ਕੇ, ਤੇ ਇਹ ਨਿਊਜ਼ ਪੇਪਰ ਦੇ ਵਿੱਚ ਛਪਾ ਕੇ ਇੱਕ ਥਾਂ ਦੇ ਉੱਤੇ ਲੋਕੇਸ਼ਨ ਰੱਖਦੇ ਆ ਵੀ ਇੱਥੇ ਅਸੀਂ ਉਹ ਉਹ ਬੱਚਿਆਂ ਦੀਆਂ ਫੋਟੋਆਂ ਰੱਖਣ ਲੱਗੇ ਆ ਵੀ ਜਿਨ੍ਹਾਂ ਦੇ ਬੱਚੇ ਗਾਇਬ ਹੋਏ ਆ ਜਾਂ ਲਾਪਤਾ ਹੋਏ ਆ, ਉਹ ਇਸ ਥਾਂ ਤੇ ਆ ਕੇ ਪਛਾਣ ਕਰ ਲਓ। ਤਾਂ ਬਹੁਤ ਲੋਕੀ ਆਉਂਦੇ ਸੀਗੇ। ਉਹ ਫੋਟੋਆਂ ਵੀ ਮੇਰੇ ਕੋਲ ਇਹਦੀਆਂ ਓਰੀਜਨਲ ਵੀਡੀਓਜ਼ ਪਈਆਂ ਆ, ਕਹੋਗੇ ਤਾਂ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗਾ, ਨਹੀਂ ਤਾਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ Rathour Crime Story, ਇਹਦੇ ਤੇ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਉਹ ਮੈਂ ਉੱਥੇ ਦਿਖਾ ਸਕਦਾ। ਇੱਥੇ ਕਾਪੀਰਾਈਟ ਇਸ਼ੂ ਵੀ ਆ ਸਕਦਾ ਆ, ਤੇ ਜਿੱਦਾਂ ਦੀਆਂ ਉਹ ਫੋਟੋਆਂ ਹੈਗੀਆਂ ਆ ਉਹ ਹਾਲਾਤ ਦੇਖ ਕੇ ਕਮਿਊਨਿਟੀ ਗਾਈਡਲਾਈਨ ਸਾਨੂੰ ਰਿਸਟ੍ਰਿਕਟ ਵੀ ਕਰ ਸਕਦੀ ਹੈ। ਇਸ ਕਰਕੇ ਮੈਂ ਇੱਥੇ ਉਹ ਫੋਟੋਆਂ ਤੇ ਵੀਡੀਓ ਨਹੀਂ ਪਾਉਂਗਾ ਇਸ ਕੇਸ ਦੇ ਰਿਲੇਟਡ, ਕਿਉਂਕਿ ਕੋਈ ਵੀ ਉਸ ਫੋਟੋਆਂ ਨੂੰ ਦੇਖ ਨਹੀਂ ਸਕਦਾ। ਉਹਦੇ ਵਿੱਚ ਮਾਵਾਂ ਰੋਂਦੀਆਂ ਪਈਆਂ ਆ, ਬੱਚੇ ਰੋਂਦੇ ਪਏ ਆ, ਭੈਣ ਭਰਾ ਰੋਂਦੇ ਪਏ ਆ ਜਿਹਦੇ ਭੈਣ ਭਰਾ ਗਾਇਬ ਹੋਏ ਸੀ ਦੁਨੀਆ ਤੋਂ। ਤਾਂ ਉਹ ਫੋਟੋਆਂ ਜਦੋਂ ਸਾਹਮਣੇ ਆਉਂਦੀਆਂ ਉਹ ਦੇਖਦੇ ਆ ਵੀ ਆਹ ਬੱਚਾ ਸਾਡਾ ਇਸ ਦੇ ਨਾਲ ਆਹ ਆਹ ਕਾਂਡ ਹੋਇਆ, ਕਿਉਂਕਿ ਉਹ 'ਚ ਸਾਫ਼ ਲਿਖਿਆ ਸੀਗਾ ਵੀ ਇਹਨੇ ਘੋਲ ਬਣਾ ਬਣਾ ਕੇ ਉਹ ਬੱਚਿਆਂ ਨੂੰ ਫਲੱਸ਼ਾਂ ਦੇ ਵਿੱਚ ਤੇ ਨਦੀ ਦੇ ਵਿੱਚ ਰੋੜ ਦਿੱਤਾ ਹੋਇਆ ਆ। ਇਸ ਕੇਸ ਨੇ ਪਾਕਿਸਤਾਨ ਦੇ ਵਿੱਚ ਇੰਨਾ ਕੁ ਜ਼ਿਆਦਾ ਬੂਮ ਚੱਕਿਆ, ਲੋਕਾਂ ਨੇ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ, ਪੁਲਿਸ ਵਾਲਿਆਂ ਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਪੈਣ ਲੱਗ ਗਿਆ ਵੀ ਇਹ ਕਾਂਡ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਤਾਂ ਫਿਰ ਪਹਿਲੀ ਵਾਰ ਇਸ ਕੇਸ ਦਾ ਬਹੁਤ ਹੀ ਖਤਰਨਾਕ ਡਿਸੀਜਨ ਲਿੱਤਾ ਗਿਆ। ਤੇ ਫਿਰ ਅਠਾਰਾਂ ਫਰਵਰੀ ਸੰਨ ਦੋ ਹਜ਼ਾਰ ਦੇ ਵਿੱਚ ਜਿਹੜੇ Javed Iqbal ਦੇ ਨਾਲ ਇਹਦੇ ਤਿੰਨ ਹੋਰ ਪਾਰਟਨਰ ਬਣੇ ਹੋਏ ਸੀ ਜੋ ਇਸ ਕਾਂਡ ਦੇ ਵਿੱਚ ਇਹਦੀ ਹੈਲਪ ਕਰਦੇ ਹੁੰਦੇ ਸੀਗੇ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀਗਾ, ਉਹ ਖੁਦ ਅਠਾਰਾਂ ਸਾਲ ਤੋਂ ਨੀਚੇ ਸੀਗੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀਗਾ ਸਾਜਿਦ, ਜਿਹਨੂੰ ਛੇ ਸੌ ਛਿਆਸੀ ਸਾਲ ਦੀ ਸਜ਼ਾ ਸੁਣਾਈ ਗਈ। ਦੂਸਰੇ ਦਾ ਨਾਮ ਸੀਗਾ ਨਾਦੀਮ, ਜਿਹਨੂੰ ਇੱਕ ਸੌ ਛਿਆਸੀ ਸਾਲ ਦੀ ਸਜ਼ਾ ਸੁਣਾਈ ਗਈ। ਤਾਂ ਤੀਜਾ ਤੁਸੀਂ ਸੋਚ ਵੀ ਨਹੀਂ ਸਕਦੇ, ਇੱਕ ਤੇਰਾਂ ਸਾਲ ਦਾ ਮੁੰਡਾ ਜਿਹਦਾ ਨਾਮ ਸੀਗਾ ਸਾਬਿਰ, ਉਹਨੂੰ ਬਿਆਲੀ ਸਾਲ ਦੀ ਸਜ਼ਾ ਸੁਣਾਈ ਗਈ। ਯਾਨੀ ਕਿ ਤਿੰਨਾਂ ਨੂੰ ਉਮਰ ਕੈਦ ਦੀ ਹੀ ਸਜ਼ਾ ਸੁਣਾਈ ਗਈ, ਕਿਉਂਕਿ ਤੁਹਾਨੂੰ ਪਤਾ ਹੈ ਸੌ ਸਾਲ ਤੋਂ ਬਾਅਦ ਕੌਣ ਜਿੰਦਾ ਆ। ਤੇ ਇਹਨਾਂ ਨੂੰ ਛੇ ਸੌ, ਕਿਸੇ ਨੂੰ ਡੇਢ ਸੌ, ਪੌਣੇ ਦੋ ਸੌ ਸਾਲ ਦੀ ਸਜ਼ਾ ਸੁਣਾਈ ਗਈ। ਤੇ ਇਹਨਾਂ ਦਾ ਜਿਹੜਾ ਮੇਨ ਸੀਗਾ Javed Iqbal, ਉਹਨੂੰ ਜੱਜ ਨੇ ਸਭ ਤੋਂ ਭੈੜੀ ਸਜ਼ਾ ਸੁਣਾਈ। ਉਹਨੇ ਕਿਹਾ ਵੀ ਇਹਦੇ ਵੀ ਸੌ ਨਿੱਕੇ ਨਿੱਕੇ ਟੁਕੜੇ ਕਰਕੇ ਇਹਨੂੰ ਤੇਜ਼ਾਬ ਦੇ ਵਿੱਚ ਹੀ ਡੁਬੋ ਕੇ ਉਸੇ ਤਰੀਕੇ ਨਾਲ ਖਤਮ ਕੀਤਾ ਜਾਊਗਾ ਜਿੱਦਾਂ ਇਹਨੇ ਬਾਕੀ ਸੌ ਬੱਚਿਆਂ ਦੇ ਨਾਲ ਕੀਤਾ ਆ। ਇਹ ਫੈਸਲਾ ਆਸੇ-ਪਾਸੇ ਦੀ ਗੌਰਮੈਂਟ ਨੂੰ ਵੀ ਜਦੋਂ ਪਤਾ ਲੱਗਾ, ਉਹ ਵੀ ਇਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀਗਾ, ਪਰ ਪਰ ਜੋ ਫੈਸਲਾ ਜੱਜ ਨੇ ਸੁਣਾ ਦਿੱਤਾ ਸੀਗਾ ਉਹ ਬਿਲਕੁਲ ਰਿਹਾ ਵੀ ਇਹਨੂੰ ਕੋਈ ਹਟਾ ਨਹੀਂ ਸਕਦਾ, ਇਹਦਾ ਉਹੀ ਹਾਲ ਹੋਊਗਾ ਜੋ ਇਹਨੇ ਬਾਕੀਆਂ ਦੇ ਨਾਲ ਕੀਤਾ ਆ। ਨੌ ਅਕਤੂਬਰ ਦੋ ਹਜ਼ਾਰ ਇੱਕ ਦੇ ਵਿੱਚ ਜਿੱਦਾਂ ਹੀ ਜੇਲਰ ਜਾ ਕੇ ਜੇਲ੍ਹ ਦੇ ਵਿੱਚ ਚੈਕਿੰਗ ਕਰਦੇ ਆ, ਤਾਂ Javed Iqbal ਤੇ ਉਹਦਾ ਇੱਕ ਸਾਥੀ ਦੋਨੇ ਹੀ ਫਾਹਾ ਲੈ ਕੇ ਮਰੇ ਹੁੰਦੇ ਆ। ਜੇਲਰ ਜਦੋਂ ਫਟਾਫਟ ਅੰਦਰ ਜਾ ਕੇ ਦੇਖਦੇ ਆ ਤਾਂ ਉਹਨਾਂ ਦੀ ਬੋਡੀ ਨੂੰ ਦੇਖ ਕੇ ਲੱਗ ਨਹੀਂ ਸੀ ਰਿਹਾ ਵੀ ਇਹਨਾਂ ਨੇ ਆਪ ਆਤਮ ਹੱਤਿਆ ਕੀਤੀ ਹੋਊਗੀ, ਕਿਉਂਕਿ ਉਹਨਾਂ ਦੇ ਸੱਟਾਂ ਦੇ ਨਿਸ਼ਾਨ ਵੀ ਦਿਖ ਰਹੇ ਸੀਗੇ। ਬਾਕੀ ਰਿਪੋਰਟ ਦੇ ਮੁਤਾਬਕ ਆ ਵੀ ਉਹਨਾਂ ਦੇ ਸੱਟਾਂ ਦੇ ਨਿਸ਼ਾਨ ਵੀ ਲੱਗੇ ਸੀਗੇ। ਤਾਂ ਫਿਰ ਇੱਕ ਰਿਪੋਰਟ ਦੇ ਵਿੱਚ ਇਹ ਵੀ ਆਇਆ, ਜਦੋਂ ਇਹਨਾਂ ਦੇ ਨਾਲ ਕਾਂਡ ਹੋਇਆ, ਜਿੱਦਾਂ ਇਹ ਖਤਮ ਹੋਇਆ, ਉਸ ਰਾਤ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਸ ਜੇਲ੍ਹ ਦੇ ਸੀਸੀਟੀਵੀ ਕੈਮਰੇ ਬਿਲਕੁਲ ਬੰਦ ਸੀਗੇ, ਤਾਂ ਜਿਹੜਾ ਉੱਥੋਂ ਦਾ ਜੇਲਰ ਸੀਗਾ ਉਹ ਵੀ ਸੁੱਤਾ ਪਿਆ ਸੀਗਾ। ਤਾਂ ਕੋਈ ਸਬੂਤ ਤਾਂ ਮਿਲਿਆ ਨਹੀਂ ਵੀ ਕਿਹਨੇ ਕੀਤਾ ਹੋਊਗਾ, ਤੇ ਬਟ ਲੋਕੀ ਇਹ ਵੀ ਸੋਚਦੇ ਸੀਗੇ ਵੀ ਇਹਨੂੰ ਆਲਰੇਡੀ ਮੌਤ ਦੀ ਸਜ਼ਾ ਤਾਂ ਸੁਣਾਈ ਦਿੱਤੀ ਸੀਗੀ, ਤਾਂ ਕੌਣ ਇਹ ਕੰਮ ਕਰ ਗਿਆ ਹੋਊਗਾ। ਪਰ ਕੋਈ ਸਬੂਤ ਜਦੋਂ ਨਹੀਂ ਮਿਲਿਆ ਤੇ ਫਿਰ ਉਹਨਾਂ ਨੇ ਇਹੀ ਸੁਸਾਈਡ ਡਿਕਲੇਅਰ ਕਰ ਦਿੱਤਾ ਵੀ ਇਹਨਾਂ ਨੇ ਆਪ ਆਤਮ ਹੱਤਿਆ ਕੀਤੀ ਹੋਊਗੀ। ਇਹ ਫਿਰ ਐਦਾਂ ਖਤਮ ਹੋਇਆ ਇੱਕ ਪਾਕਿਸਤਾਨ ਦੇ ਬਹੁਤ ਵੱਡੇ ਸੀਰੀਅਲ ਕਿਲਰ ਦਾ ਕੇਸ, ਜਿਹਦਾ ਮਕਸਦ ਸੀਗਾ ਵੀ ਮੈਂ ਵੀ ਸੌ ਮਾਵਾਂ ਨੂੰ ਰਵਾਊਂਗਾ ਤਾਂ ਕਿ ਉਹ ਵੀ ਫੀਲ ਕਰਨ ਵੀ ਇੱਕ ਪੁੱਤ ਦਾ ਦੁੱਖ ਕਿੱਦਾਂ ਦਾ ਹੁੰਦਾ ਆ, ਜਿਹਦੇ ਕਰਕੇ ਉਹਨੇ ਮਾਵਾਂ ਨੂੰ ਰਵਾਉਣ ਵਾਸਤੇ ਮਾਵਾਂ ਦੇ ਪੁੱਤ ਖੋਹ ਲਏ ਸੌ ਬੱਚਿਆਂ ਨੂੰ। ਯਾਰ ਸੁਣ ਕੇ ਹੈਰਾਨਗੀ ਹੁੰਦੀ ਹੈ ਵੀ ਸੌ ਬੱਚਿਆਂ ਨੂੰ ਕਿੱਦਾਂ ਇੱਕ। ਬਾਕੀ ਦੋਸਤੋ, ਇਹ ਸੀ ਸਾਰੀ ਕਹਾਣੀ। ਮੈਂ ਇਸ ਕੇਸ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਬਹੁਤ ਸਰਚ ਕੀਤਾ ਆ। ਮੈਂ ਦਸ ਦਿਨ ਲਗਾਤਾਰ ਇਸ ਕੇਸ ਦੇ ਮਗਰ ਪਿਆ ਹੋਇਆ ਸੀਗਾ। ਤਾਂ ਮੈਨੂੰ ਤੁਹਾਡੇ ਤੋਂ ਇੱਕ ਐਕਸਪੈਕਟੇਸ਼ਨਸ ਹੈਗੀਆਂ ਆ ਵੀ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪੁਰਾਣੀ ਵੀਡੀਓ ਵੀ ਪਾਈ ਆ, ਮੈਂ ਇੰਨੀ ਜਾਂਚ ਪੜਤਾਲ ਕਰਕੇ ਵੀਡੀਓ ਲਿਆ ਕੇ ਤੁਹਾਡੇ ਮੂਹਰੇ ਰੱਖੀ ਆ, ਬਟ ਤਿੰਨ ਬੰਦਿਆਂ ਨੇ ਸ਼ੇਅਰ ਕੀਤੀ ਆ। ਯਾਰ ਘੱਟੋ ਘੱਟ ਚਾਰ ਪੰਜ ਹਜ਼ਾਰ ਬੰਦੇ ਨੇ ਜੇ ਵੀਡੀਓ ਦੇਖੀ ਆ ਤਾਂ ਘੱਟੋ ਘੱਟ ਯਾਰ ਸੌ ਕੁ ਸ਼ੇਅਰ ਤਾਂ ਮਾਰੋ, ਹਨਾ। ਤੇ ਸੌ ਸ਼ੇਅਰ ਮਾਰਦੇ ਇਸ ਵੀਡੀਓ ਦੇ ਉੱਤੇ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਦੱਸਿਓ ਵੀ ਕੀ ਹੋਇਆ ਹੋਊਗਾ, ਉਹ ਆਪ ਉਹਨੇ ਖਤਮ ਆਪਣੇ ਆਪ ਨੂੰ ਕੀਤਾ ਹੋਊਗਾ ਕਿ ਜਾਂ ਕਿਸੇ ਨੇ ਉੱਤੇ ਤੇ ਖੁੰਦਕ ਕੱਢੀ ਹੋਊਗੀ ਜਾਂ ਗੌਰਮੈਂਟ ਨੇ ਜਾਣ ਕੇ ਚੁੱਪ ਚਪੀਤੇ ਆਹ ਕਾਂਡ ਕੀਤਾ ਹੋਊਗਾ। ਤੇ ਦੋਸਤੋ, ਇਹ ਸੀ ਸਾਰੀ ਕਹਾਣੀ। ਮੈਨੂੰ ਕਮੈਂਟ 'ਚ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ, ਤੇ ਬਾਕੀ ਮੇਰੀ ਮਿਹਨਤ ਦੇ ਉੱਤੇ ਫਲ ਜ਼ਰੂਰ ਦਿਓ, ਪਲੀਜ਼ ਸ਼ੇਅਰ ਜ਼ਰੂਰ ਕਰਿਓ। ਇਹਦੇ ਰਿਲੇਟਡ ਫੋਟੋਆਂ ਮੈਂ ਸਟੋਰੀ ਦੇ ਉੱਤੇ ਲਗਾ ਦੂੰਗਾ। ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ, ਇਹਦੇ ਤੋਂ ਵੀ ਖਤਰਨਾਕ ਖਤਰਨਾਕ ਸਟੋਰੀਆਂ ਮੈਂ ਇਸ ਪੇਜ ਤੇ ਪਾਈਆਂ ਹੋਈਆਂ ਆ ਤੇ ਹੋਰ ਲਗਾਤਾਰ ਆਉਂਦੀਆਂ ਰਹਿਣਗੀਆਂ। ਮਿਲਦੇ ਆ ਤੁਹਾਨੂੰ, ਧੰਨਵਾਦ ਜੀ।